ਉਹ ਲਾਹਨਤੀਓ, ਲਾਹਨਤੀਓ, ਸ਼ਰਮ ਕਰ ਲੋ ਸ਼ਰਮ। ਆ ਜਿਹੜੇ ਬਣੇ ਫਿਰਦੇ ਆ ਨਾ ਸਮਾਜ ਸੇਵੀ ਜਾਅਲੀ ਜੇ, ਆਪਣੇ ਆਪ ਨੂੰ ਕਹਿੰਦੇ ਪ੍ਰਵਾਸੀਆਂ ਦੇ ਸਮਾਜ ਸੇਵੀ ਆ ਅਸੀਂ, ਇਹ ਤਾਂ ਫਲਾਣੇ ਧਮਕਾਣੇ ਦੇ ਪ੍ਰਵਾ ਸਮਾਜ ਸੇਵੀ ਆ। ਤੇ ਜਿਹੜੇ ਆ ਪੱਗਾਂ 'ਚ ਸਿਰ ਫਸਾਈ ਪੰਜਾਬੀ ਵੀ ਨੇ ਜਿਹੜੇ ਬਾਹਲੇ, ਇਹਨਾਂ ਦਾ ਇਹਨਾਂ ਨੂੰ ਮੋਹ ਆਉਂਦਾ ਜਿਨ੍ਹਾਂ ਨੇ ਜਵਾਈ ਬਣਾਉਣੇ ਆ। ਇਹ ਇਹ ਦੇਖਣ ਜਰਾ ਵੀ ਆਹ ਕੀ ਕਰਦੇ ਨੇ। ਸਾਡੇ ਲੁਧਿਆਣੇ ਦੀ ਹਾਲਤ ਹੈ, ਇਹ ਕਿਹੜੇ ਚੀਨ ਦੀ, ਅਮਰੀਕਾ ਦੀ ਹਾਲਤ ਆ। ਜੇ ਇਹੀ ਕਿਸਾਨ ਮਾੜਾ ਜਿਹਾ ਖੇਤ ਨੂੰ ਅੱਗ ਲਾ ਦੇਵੇ ਨਾ, ਕਿਸੇ ਪਰਾਲੀ ਨੂੰ ਅੱਗ ਲਾ ਦੇਵੇ, ਡਰੋਨਾਂ ਦੇ ਨਾਲ ਦੇਖ ਲੈਂਦੀਆਂ ਨੇ ਸਰਕਾਰਾਂ ਤੇ ਪੋਲਿਊਸ਼ਨ ਕੋਟ ਕੰਟਰੋਲ ਬੋਰਡ। ਤੇ ਆਹ ਜਿਹੜੇ ਰੋਜ਼-ਰੋਜ਼, ਮੈਂ ਤਾਂ ਜਿੱਥੇ ਮੈਂ ਰਹਿਣਾ ਮੇਰੇ ਆਲੇ ਦੁਆਲੇ ਪੰਜ ਸੌ ਮੀਟਰ ਦੇ ਅੰਦਰ ਅੰਦਰ ਹੀ ਰੋਜ਼ ਪਤਾ ਨਹੀਂ ਕਿੰਨੇ ਲੋਕ ਆਹ ਤਾਰਾਂ ਨੂੰ ਅੱਗ, ਕਾਰਬਨ ਨੂੰ ਅੱਗ ਲਾਉਂਦੇ ਆ। ਤੇ ਇਹ ਬਿਮਾਰੀਆਂ ਨਹੀਂ ਕਰਦੇ, ਇਹ ਕੈਂਸਰ ਨਹੀਂ ਕਰਦੇ, ਇਹ ਇਹਨਾਂ ਦੀਆਂ ਉਮਰਾਂ ਵਧਾਉਂਦੇ ਆ, ਕਿਉਂਕਿ ਇਹ ਪ੍ਰਵਾਸੀ ਲੋਕ ਜਲਾਉਂਦੇ ਆ। ਇਹੀ ਜੇ ਪੰਜਾਬੀ ਜਲਾਉਂਦੇ ਹੁੰਦੇ ਤੇ ਇਹ ਕੈਂਸਰ ਹੀ ਵਰਤਾਉਂਦੇ ਹੁੰਦੇ। ਤੇ ਮੈਨੂੰ ਨਹੀਂ ਸਮਝ ਆਉਂਦੀ ਵੀ ਪੰਜਾਬੀਆਂ ਦੇ ਇਹ ਇੰਨੇ ਦੁਸ਼ਮਣ ਕਿਉਂ ਹੋ ਰਹੇ ਆ। ਕੀ ਵਿਗਾੜਤਾ ਤੁਹਾਡਾ ਪੰਜਾਬੀਆਂ ਨੇ? ਹੋਰਨਾਂ ਸਟੇਟਾਂ ਨੇ ਤੁਹਾਨੂੰ ਰੱਖਿਆ ਨਹੀਂ ਤੇ ਪੰਜਾਬ ਵਾਲਿਆਂ ਨੇ ਤੁਹਾਨੂੰ ਸਾਂਭ ਲਿਆ, ਰੋਟੀ ਫੁਲਕੇ ਦਾ ਵੀ ਧਿਆਨ ਰੱਖਿਆ, ਤੁਹਾਡੀ ਸੁਰੱਖਿਆ ਦਾ ਵੀ ਪੰਜਾਬ ਵਾਲਿਆਂ ਨੇ ਧਿਆਨ ਰੱਖਿਆ। ਤੇ ਪੰਜਾਬ ਵਾਲਿਆਂ ਨੂੰ ਤੁਸੀਂ ਕੀ ਗੁਣ ਪਾ ਰਹੇ ਹੋ ਉਹਨਾਂ ਦਾ, ਕੀ ਤੁਸੀਂ ਉਹਨਾਂ ਨੂੰ ਦੇ ਕੇ ਜਾ ਰਹੇ ਹੋ? ਮੈਨੂੰ ਇਹ ਨਹੀਂ ਸਮਝ ਲੱਗੀ ਵੀ ਤੁਸੀਂ ਤੁਹਾਡਾ ਦੀਨਮਾਨ ਹੈ ਕੋਈ ਕਿ ਨਹੀਂ ਹੈ। ਆ ਮੈਂ ਕਈ ਦੇਖਿਆ ਸਾਡੇ ਨਾਲ ਖੇਡੇ ਪੜ੍ਹੇ ਹੋਏ, ਬਚਪਨ ਤੋਂ ਦੇਖਦੇ ਆਏ ਹਾਂ ਵੀ ਜਿਹੜੇ ਮੁੰਡੇ ਦੇ ਅਸੀਂ ਸਪੋਰਟ ਵੀ ਕੀਤੀ, ਉਹ ਵੀ ਦੇਖ ਲਓ ਇਹਨਾਂ ਦੇ ਹੱਕ 'ਚ ਖੜ੍ਹਦੇ ਨੇ। ਉਹ ਵੀ ਕਿਉਂ ਗਲਤ ਦੇ ਹੱਕ 'ਚ ਖੜ੍ਹਦੇ ਨੇ? ਸਿਰਫ ਆਪਣੀ ਰਾਜਨੀਤੀ ਚਮਕਾਉਣ ਦੇ ਚੱਕਰ 'ਚ ਵੀ ਸਾਨੂੰ ਕੁਰਸੀਆਂ ਮਿਲ ਜਾਣ, ਸਾਨੂੰ ਕੋਈ ਅਹੁਦਾ ਮਿਲ ਜੇ। ਇਹ ਗਲਤ ਗੱਲ ਆ। ਘੱਟੋ ਘੱਟ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਤਾਂ ਰੱਖੋ। ਜੇ ਅਸੀਂ ਲੋਕ ਬੋਲਦੇ ਹਾਂ ਤੇ ਤੁਹਾਨੂੰ ਤਕਲੀਫ ਹੋ ਜਾਂਦੀ ਹੈ। ਤੁਸੀਂ ਲੋਕ ਗਲਤ ਦਾ ਸਾਥ ਦੇਈ ਜਾਓ ਤਾਂ ਵੀ ਸਾਨੂੰ ਤਕਲੀਫ ਨਾ ਹੋਵੇ, ਸਾਡੇ ਖਿਲਾਫ ਖੜ੍ਹ ਜਾਓ। ਇਹ ਤਾਂ ਗਲਤੀ ਸਾਡੇ ਵਾਲਿਆਂ ਦੀ ਹੈ, ਪੰਜਾਬੀਆਂ ਦੀ, ਜਿਹੜੇ ਆਪਣਿਆਂ ਦਾ ਸਾਥ ਨਹੀਂ ਦਿੰਦੇ। ਅਸੀਂ ਇੰਨਾ ਚਿਰ ਹੋ ਗਿਆ ਰੌਲਾ ਪਾਉਂਦੇ ਨੂੰ। ਇਹ ਅੱਜ ਦੀ ਵੀਡੀਓ ਨਹੀਂ ਆ, ਜਿਹੜੀ ਸਭ ਤੋਂ ਪਹਿਲਾਂ ਵੀਡੀਓ ਸੀ, ਇਹ ਕੱਲ੍ਹ ਦੀ ਵੀਡੀਓ ਸੀ। ਕੱਲ੍ਹ ਸਾਢੇ ਪੰਜ ਵਜੇ ਦੇ ਹਾਲਾਤ ਸੀਗੇ, ਦੇਖ ਲਓ ਕਾਰਬਨ ਨੂੰ ਅੱਗ ਲਾ ਰਿਹਾ ਸੀ ਬੰਦਾ। ਤੇ ਆਹ ਜਿੰਨੀਆਂ ਵੀਡੀਓ ਪਾ ਰਿਹਾ ਮੈਂ, ਇਹ ਕਾਰਬਨ ਨੂੰ, ਕੈਂਸਰ ਫੈਲਾਉਣ ਨੂੰ, ਟੀ ਬੀ ਫੈਲਾਉਣ ਨੂੰ, ਲੋਕਾਂ ਨੂੰ, ਪੰਜਾਬ ਦਿਆਂ ਨੂੰ ਇਹ ਬਿਮਾਰੀਆਂ ਦੇਣ ਨੂੰ ਸ਼ਾਇਦ ਮੇਰੇ ਹਿਸਾਬ ਨਾਲ ਜਾਣ ਕੇ ਹੀ ਕੀਤਾ ਜਾਂਦਾ। ਜਿੰਨਾ ਹੋ ਸਕੇ ਪੰਜਾਬ ਦਾ ਨੁਕਸਾਨ ਕਰਨ ਹੀ ਆਏ ਨੇ, ਪੰਜਾਬ ਦਾ ਕੋਈ ਭਲਾ ਸੋਚ ਕੇ ਨਹੀਂ ਆਏ ਇਹ ਲੋਕ। ਇਹ ਸੋਚ ਕੇ ਆਏ ਨੇ, ਮਿੱਥ ਕੇ ਆਏ ਨੇ ਵੀ ਪੰਜਾਬ ਨੂੰ ਬਰਬਾਦ ਕਰ ਦਈਏ, ਖੰਡਰ ਬਣਾ ਦਈਏ, ਲਾਸ਼ਾਂ ਵਿਛਾ ਦਈਏ, ਮਰ ਜਾਣ ਲੋਕ ਪੰਜਾਬੀ, ਕੰਮ ਵੀ ਨਾ ਦੇ ਕਰਨ ਦਈਏ ਇਹਨਾਂ ਨੂੰ, ਸਸਤਿਆਂ 'ਚ ਅਸੀਂ ਲੇਬਰ ਵੀ ਦੇ ਦਈਏ ਇਹਨਾਂ ਨੂੰ। ਕਿੱਥੇ ਤੁਸੀਂ ਕਿੱਥੇ ਜਾ ਕੇ ਭੁਗਤਣਾ, ਆਹੀ ਜ਼ਿੰਦਗੀ ਹੈ ਤੁਹਾਡੇ ਕੋਲ। ਇੱਦੂ ਬਾਅਦ ਤੁਹਾਡੇ ਤੁਹਾਨੂੰ ਜੇ ਭੁਲੇਖੇ ਆ ਨਾ ਜਿਹੜੇ ਦੁਬਾਰਾ ਪੈਦਾ ਹੋ ਜਾਓਗੇ ਫਲਾਣਾ ਧਮਕਾਣਾ, ਇਹ ਨਹੀਂ ਹੁੰਦੇ ਹੁੰਦੇ। ਜੇ ਇੱਕ ਵਾਰੀ ਅੱਖਾਂ ਬੰਦ ਹੋਈਆਂ, ਇਹ ਦੁਬਾਰਾ ਖੁੱਲ੍ਹਣੀਆਂ ਨਹੀਂ ਤੁਹਾਡੀਆਂ। ਤੇ ਲਾਹਨਤੀਓ, ਸ਼ਰਮ ਕਰ ਲਓ ਸ਼ਰਮ। ਸਾਡੇ ਤਾਂ ਅੰਦਰੋਂ ਖੂਨ ਖੋਲਦਾ ਆਹ ਚੀਜ਼ਾਂ ਦੇਖ ਕੇ। ਤੁਸੀਂ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹੋ। ਆਪਣੀਆਂ ਸਟੇਟਾਂ 'ਚ ਤੁਹਾਡੇ ਤੋਂ ਰੋਜ਼ਗਾਰ ਨਹੀਂ ਮੰਗਿਆ ਗਿਆ, ਆਪਣੀਆਂ ਸਟੇਟਾਂ 'ਚ ਤੁਹਾਡੇ ਤੋਂ ਸੁਰੱਖਿਆ ਨਹੀਂ ਮੰਗੀ ਗਈ, ਭੱਜ ਕੇ ਤੁਹਾਨੂੰ ਇੱਧਰ ਆਉਣਾ ਪੈ ਗਿਆ ਜਿੱਥੇ ਜਾਨ ਬਚਾ ਕੇ, ਤੇ ਇੱਥੇ ਆ ਕੇ ਤੁਹਾਨੂੰ ਦੋ ਟਾਈਮ ਦੀ ਰੋਟੀ ਸੁੱਖ ਦੀ ਮਿਲਣ ਲੱਗ ਗਈ ਤੇ ਤੁਸੀਂ ਹੰਕਾਰ ਗਏ।
ਜੇ ਇੰਨੀਆਂ ਹੀ ਚੰਗੀਆਂ ਸਰਕਾਰਾਂ ਸੀ ਤੁਹਾਡੀਆਂ, ਜੇ ਤੁਹਾਡੇ ਇੰਨੇ ਹੀ ਚੰਗੇ ਲੋਕ ਸੀ, ਤੇ ਫਿਰ ਉੱਥੇ ਕਿਉਂ ਨਹੀਂ ਇੰਡਸਟਰੀਆਂ ਸੀ ਲੱਗੀਆਂ? ਉੱਥੇ ਕਿਉਂ ਨਹੀਂ ਤੁਹਾਨੂੰ ਮਾਂ-ਬਾਪ ਬੱਚੇ ਛੱਡ ਕੇ ਇੱਧਰ ਨੂੰ ਆਉਣਾ ਪੈਂਦਾ? ਪੰਜਾਬੀਆਂ ਨੂੰ ਜਾਣਾ ਪੈ ਰਿਹਾ ਕਿਉਂਕਿ ਤੁਸੀਂ ਲੋਕ ਸਸਤੇ 'ਚ ਕੰਮ ਕਰਦੇ ਹੋ। ਤੁਸੀਂ ਲੋਕ ਪੰਜਾਬੀ ਬੰਦੇ ਨੂੰ ਕੰਮ ਨਹੀਂ ਕਰਨ ਦਿੰਦੇ। ਜੇ ਪੰਜਾਬੀ ਬੰਦਾ ਦਸ ਮੰਗਦਾ ਨਾ, ਤੁਸੀਂ ਅੱਠ 'ਚ ਕੰਮ ਕਰਦੇ ਹੋ। ਤੇ ਸ਼ਰਮ ਕਰ ਲਓ, ਸ਼ਰਮ। ਤੇ ਆ ਜਿਹੜੇ ਸਾਡੇ ਪੰਜਾਬੀ ਵੀ ਨੇ ਨਾ, ਜਿਹੜੇ ਆਪਣਿਆਂ ਦਾ ਸਾਥ ਨਹੀਂ ਦਿੰਦੇ ਤੇ ਇਹਨਾਂ ਦਾ ਨਾਲ ਖੜ੍ਹ ਜਾਂਦੇ ਆ, ਇਹਨਾਂ ਨੂੰ ਵੀ ਥੋੜ੍ਹੀ ਜਿਹੀ ਸ਼ਰਮ ਕਰਨੀ ਚਾਹੀਦੀ ਹੈ। ਪਤਾ ਨਹੀਂ ਕੀ ਜ਼ਮੀਰ ਮਰੇ ਆ ਇਹਨਾਂ ਦੇ, ਪਤਾ ਨਹੀਂ ਇਹਨਾਂ ਦੇ ਕਿੱਦਾਂ ਦੇ ਲੋਕ ਨੇ, ਇਹਨਾਂ ਨੂੰ ਹੈ ਹੀ ਨਹੀਂ ਜਮਾਂ ਹੀ, ਫਿਰ ਕੋਈ ਨਹੀਂ। ਅਗਲੇ ਗਲਤ ਨੂੰ ਵੀ ਸਹੀ ਕਹੀ ਜਾਂਦੇ, ਤਾਂ ਤੁਸੀਂ ਸਹੀ ਨੂੰ ਸਹੀ ਤਾਂ ਕਹਿ ਦਿਓ, ਗਲਤ ਨੂੰ ਗਲਤ ਤਾਂ ਕਹਿ ਦਿਓ।